ਚਾਰ ਹਜ਼ਾਰ ਦਾ ਟਾਇਰ ਆ, ਅੱਠ ਹਜ਼ਾਰ ਦਾ ਦਵਾ ਦੂੰਗਾ ਮੈਂ ਤੈਨੂੰ।
ਕੈਮਰਾ ਤਾਂ ਕਰ
ਨਾ ਦਵਾਉਣੇ ਥੋੜੀ ਆ।
ਨਵੇਂ ਟਾਇਰ ਦਵਾ ਦੂੰਗਾ ਤੈਨੂੰ। ਹਾਂ।
ਆਹੋ
ਚੱਲ ਉਹ ਤੂੰ ਏਦਾਂ
ਚੱਲ ਫਿਰ ਮੈਨੂੰ ਫੋਨ ਆਉਂਦਾ ਘਰੋਂ।
ਫਲੈਸ਼ ਨਹੀਂ ਚੱਲੀ ਯਾਰ।
ਕਹਿ, ਚਾਰ ਹਜ਼ਾਰ ਦਾ ਟਾਇਰ ਆ, ਤੈਨੂੰ ਅੱਠ ਹਜ਼ਾਰ ਦਾ ਦਵਾ ਦੂੰਗਾ ਸਨੋਰ ਜਾ ਕੇ।
ਉਹ ਕੈਮਰਾ ਦਿਖਾ।
ਕਿੰਨੇ ਕਿੰਨੇ ਆਖਿਆ ਜੀ? ਨੌ ਸੋਲਾਂ ਦੇ ਆ ਤੇਰੇ ਸਾਂਢੂ ਨੂੰ
ਨੌ ਸੋਲਾਂ ਦੇ ਆ।
ਉਧਰ ਚੱਲਦੇ।
ਖਨੌਰੀ ਜਾਣਾ ਪੈਣਾ ਆ, ਸਾਂਢੂ ਗੱਡੀਆਂ ਤੋੜਦਾ
ਉਹ ਲੋਕ
ਉੱਲੇ ਰੱਖ।
ਉੱਥੋਂ ਲਿਆਉਣਾ।
ਉੱਲੇ ਉੱਲੇ
ਹੁਸ਼ਿਆਰਪੁਰੋਂ ਮਿਲਦੇ ਆ।
ਚਲ ਹੁਣ ਬੋਲੋ।
ਦਿੰਦੇ ਆ ਜਦੋਂ ਮੈਂ
ਲੈ ਹੌਲੀ ਹੌਲੀ।
ਹਾਂ ਬਈ, ਟਾਇਰ ਕਿਹੜਾ ਪਾਊ?
ਟੈ- ਬੋਲ।
ਹਾਂ, ਮੈਂ ਭਾਜੀ ਮੈਂ ਕਹਿਣ ਡਿਆ ਹਾਂ, ਮੈਂ ਦਵਾ ਦੂੰ ਮੈਂ।
ਪੰਜਾਹ ਤੇ ਪੰਜਾਹ ਹਜ਼ਾਰ ਦਾ ਖਰਚਾ ਕੌਣ ਕਰੂਗਾ?
ਤਾਰੀ ਨੇ ਮੇਰੀ ਵੀਡੀਓ ਬਣਾ।
ਆ ਫੋਨ ਕਰੇਗਾ ਮੇਰਾ ਵੀਰ, ਮੇਰਾ ਭਰਾ ਰਾਜੂ ਕਰੇਗਾ।
ਹਾਂ ਹਾਂ
ਹਾਂਜੀ ਹਾਂਜੀ ਹਾਂਜੀ
ਇਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵੀਡੀਓ ਬਣਾ।
ਹਾਂ ਹਾਂ, ਬਣ ਗਈ।
ਤਾਰੀ ਨੇ ਵਾਅਦਾ ਕੀਤਾ, ਮੈਂ ਤੈਨੂੰ ਨੌ ਸੋਲਾਂ ਦੇ ਟਾਇਰ ਲੈ ਕੇ ਦਊਂਗਾ,
ਹਾਂਜੀ।
ਹਾਂ, ਅੱਛਾ,
ਦੋ ਮਸ਼ੀਨ ਦੇ, ਦੋ ਟਰਾਲੇ ਦੇ।
ਖਨੌਰੀ ਤੋਂ।
ਜਿੱਦਣ ਤਾਰੀ ਨੇ ਉਹ ਟਾਇਰ ਲੈ ਕੇ ਤੈਨੂੰ ਦੇ ਦਿੱਤੇ, ਉਦੋਂ ਪੰਜਾਹ ਹਜ਼ਾਰ ਰੁਪਈਆ ਮੈਂ ਖਰਚਾ ਕਰੂੰਗਾ।
ਹਾਂ, ਮੇਰਾ ਭਰਾ ਕਰੇਗਾ।
ਜਾ ਠੀਕ ਆ ਬਈ।
ਚਲ ਸਾਲੀ ਮੇਰੀ ਤੇ ਭਾਵੇਂ ਬੁੰਡ ਪਾੜ ਜੇ, ਤੈਨੂੰ ਪੰਜਾਹ ਹਜ਼ਾਰ ਮੈਂ
ਪਰ ਟਾਇਰ ਤੇਰੀ ਮਸ਼ੀਨ 'ਚ
ਹਾਂ ਬਈ, ਤੁਸੀਂ ਗਵਾਹ ਸਾਰੇ,
ਖਨੌਰੀ ਤੋਂ ਦਵਾਉਂਗਾ।
ਹਾਂ ਹਾਂ,
ਗਵਾਹ ਹੋ ਤੁਸੀਂ ਸਾਰੇ ਨਾ,
ਹਾਂ ਹਾਂ,
ਆਵਾਜ਼।
ਇੰਨੇ ਬੰਦੇ ਖਲੋਤੇ, ਲੈ ਵੀ ਸਾਰੇ ਗਵਾਹ ਵਾ।
ਹਾਂਜੀ ਹਾਂ, ਤਾਰੀ ਟਾਇਰ ਲੈ ਕੇ ਦਊਂਗਾ। ਹਾਂਜੀ ਹਾਂ, ਹਾਂਜੀ ਹਾਂ।
ਲੈ ਵੀ ਇੰਨੇ ਬੰਦੇ ਖਲੋਤੇ, ਸਾਰੇ ਗਵਾਹ, ਵੇਖ ਲਓ ਕਿੰਨੇ ਖਲੋਤੇ ਆ।
ਠੀਕ ਆ। ਬੰਟੀ, ਆਪਾਂ ਖਨੌਰੀਓਂ ਟਾਇਰ ਲੈ ਆਉਨੇ ਆ।
ਠੀਕ ਆ ਬਾਈ,
ਠੀਕ ਆ, ਤੂੰ ਕੱਲ ਦਾ ਦਿਨ ਨਹੀਂ ਟੱਪਣ ਦੇਣਾ।
ਨਵੇਂ ਟਾਇਰਾਂ ਦੀ ਗੱਲ ਉਹ ਵੀਡੀਓ ਬਣਾ।
ਨਵੇਂ ਟਾਇਰਾਂ ਦੀ ਨਹੀਂ, ਚੱਲਦੇ ਟਾਇਰਾਂ ਦੀ
ਵੀਡੀਓ ਬਣ ਗਈ ਆ।
ਆ ਬਣਨ ਡਈ ਆ ਇੱਧਰ।
ਗੱਲ ਆ, ਵਧੀਆ ਟਾਇਰਾਂ ਦੀ।
ਚੱਲਦੇ ਤੇ ਸਾਲੇ ਤੇ ਦੋ ਦੋ ਹਜ਼ਾਰ ਦੇ
ਵੀਡੀਓ ਬੰਦ।
ਸੁਣ ਲਓ, ਸੁਣ ਲਓ, ਵੀਡੀਓ ਸੁਣ ਲਓ, ਫਿਰ ਤੁਸੀਂ ਕਿਤੇ ਕਹੋ
ਮਿਲ ਜਾਣੇ।
ਯਾਰ ਚੱਲਦੇ ਟਾਇਰਾਂ ਦੀ ਗੱਲ ਆ ਯਾਰ ਬੰਟੀ।
ਗਲਤ ਬਣ ਗਈ। ਉਹ ਰੁਕ ਤੇ ਜਾ, ਵੀਡੀਓ ਸੁਣ ਲਓ, ਗਲਤ ਨਾ ਕਿਉਂ ਬਣ ਗਈ ਕਿਤੇ।